ਫਿਰੋਜ਼ਪੁਰ ਅੰਦਰ ਲਗਾਤਾਰ ਸਤਲੁਜ ਦਰਿਆ ਦਾ ਕਹਿਰ ਵਧਦਾ ਜਾ ਰਿਹਾ ਹੈ। ਪਿੰਡਾਂ ਦੇ ਪਿੰਡ ਸਤਲੁਜ ਦੇ ਪਾਣੀ ਨਾਲ ਭਰ ਚੁੱਕੇ ਹਨ। ਲੋਕ ਘਰਾਂ ਨੂੰ ਜਿੰਦਰੇ ਲਗਾ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਹਨ, ਕਿਉਂਕਿ ਸਤਲੁਜ ਦਰਿਆ ਲਗਾਤਾਰ ਸਰਹੱਦੀ ਪਿੰਡਾਂ ਨੂੰ ਮਾਰ ਕਰ ਰਿਹਾ ਹੈ। ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਨਜ਼ਦੀਕੀ ਪਿੰਡ ਹਬੀਬ ਕੇ ਵਿਖੇ ਵੀ ਬੰਨ੍ਹ ਦੇ ਨਾਲ ਸਤਲੁਜ ਦਰਿਆ ਨੇ ਜ਼ਮੀਨ ਨੂੰ ਢਾਹ ਲਾਣੀ ਸ਼ੁਰੂ ਕਰ ਦਿੱਤੀ। ਪਿੰਡ ਵਾਸੀਆਂ ਨੇ ਦੱਸਿਆ ਕਿ ਦੋ ਦਿਨਾਂ ਤੋਂ ਲਗਾਤਾਰ ਦਰਿਆ ਜ਼ਮੀਨ ਨੂੰ ਢਾਹ ਲਗਾ ਰਿਹਾ ਹੈ, ਜਿਸ ਕਰਕੇ ਉਹ ਪ੍ਰਸ਼ਾਸਨ ਅੱਗੇ ਲਗਾਤਾਰ ਗੁਹਾਰ ਲਗਾ ਰਹੇ ਹਨ ਕਿ ਇਸ ਥਾਂ ਤੇ ਜ਼ਿਆਦਾ ਪੱਥਰ ਲਗਾਇਆ ਜਾਵੇ ਜਾਂ ਫਿਰ ਗੱਟੇ ਲਗਾਏ ਜਾਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਨਾਮ ਕੀ ਤੁਹਾਡਾ?
ਬਾਈ ਗੁਰਨਾਮ ਸਿੰਘ।
ਅਹ ਗੁਰਨਾਮ ਸਿੰਘ ਜੀ, ਪਾਣੀ ਨੂੰ ਲੈ ਕੇ ਕੀ ਹਾਲਾਤ ਹੈ?
ਬਾਈ ਜੀ, ਪਾਣੀ ਕੱਲ੍ਹ ਦਾ ਬਹੁਤ ਜ਼ਿਆਦਾ ਵੱਧ ਚੁੱਕਿਆ ਜੀ। ਠੀਕ ਹੈ ਜੀ, ਜਿਹੜਾ ਆਹ ਪਾਸਾ ਤੁਸੀਂ ਦਿਖਾ ਦਿਓ, ਇੱਧਰ ਚਾਰ ਕਨਾਲਾ ਜਗ੍ਹਾ ਲੈ ਕੇ ਨਾਲੋਂ, ਠੀਕ ਹੈ ਜੀ। ਆਹ ਇਧਰਲੀ ਸਾਈਡ ਤੇ ਪਾਣੀ ਇੱਧਰ ਸਵੇਰੇ ਦਸ ਵਜੇ ਸ਼ੁਰੂ ਹੋਇਆ, ਇੱਧਰ ਵੀ ਚਾਰ ਕਰਮਾ ਪਾਣੀ ਥੱਲੇ ਵੜ ਗਿਆ ਮਿੱਟੀ। ਠੀਕ ਹੈ ਜੀ, ਦਰਖਤ ਛੇ ਸੱਤ ਦਰਖਤ ਲੈ ਗਿਆ। ਪ੍ਰਸ਼ਾਸਨ ਕੋਈ ਵੀ ਨਹੀਂ ਇੱਥੇ ਆਇਆ। ਪਟਵਾਰੀ ਤੇ ਤਹਿਸੀਲਦਾਰ ਇੱਥੇ ਫੇਰਦੇ ਫਿਰਦੇ ਆ, ਉਹ ਕਦੇ ਇੱਧਰ ਲੱਗੇ ਜਾਂਦੇ, ਕਦੇ ਇੱਧਰ ਲੱਗੇ ਜਾਂਦੇ, ਉਹਨਾਂ ਦੇ ਵਾਸਤੇ ਰੋਕ ਨਹੀਂ ਹੈਗਾ। ਉੱਤੋਂ ਕਦੇ ਡੀਸੀ ਦਾ ਹੁਕਮ ਆਵੇ, ਕਦੇ ਐਸਸੀ ਡੀਐਸਪੀ ਦਾ ਆਵੇਗਾ, ਕੋਈ ਵੀ ਨਹੀਂ ਇੱਥੇ ਆਇਆ। ਸਾਰੇ ਦਿੱਲੀ ਨੂੰ ਫਿਰਦੇ ਭੱਜੇ, ਕੋਈ ਇੱਥੇ ਨਹੀਂ ਆਉਂਦਾ ਜੀ, ਕੋਈ ਸੁਣਦਾ ਨਹੀਂ, ਕੋਈ ਕੁਛ ਨਹੀਂ। ਗੱਟੇ ਉਹ ਖਾਲੀ ਲਿਆ ਕੇ ਉੱਥੇ ਡ- ਰੱਖੀ ਬੈਠੇ ਟਰਾਲੀ 'ਚ, ਉਹ ਲੱਗਦਾ ਲੈਮੀਨੇਸ਼ਨ ਕਰਾ ਕੇ ਨਾ ਉਹ ਡੀਸੀ ਦੇ ਘਰੇ ਭੇਜਣੇ ਪੈਣੇ ਨੇ ਵੀ ਜਿਹੜੇ ਹਾਲਾਤ ਖੇਤੀ ਬੈਠੇ ਨੇ, ਕਿਸੇ ਦੀ ਨਹੀਂ ਸੁਣਦੇ ਕੋਈ ਵੀ। ਗੱਟੇ ਲਾਵਣਗੇ ਲੇਬਰ ਵਾਧੂ ਆਉਂਦੀ, ਲੇਬਰ ਕੋਈ ਨਹੀਂ ਹੈਗੀ। ਲੇਬਰ ਨੇ ਇੱਥੇ ਛੇ ਸੱਤ ਸੌ ਰੁਪਏ ਦਿਹਾੜੀ ਦਿੰਦੇ ਨੇ ਤੇ ਲੇਬਰ ਲੱਗਦੀ ਕਿਉਂ ਨਹੀਂ ਲੱਗਦੀ? ਲੇਬਰ ਵਾਧੂ ਖੜੀ ਆ, ਆਪਣੀ ਜਿੰਨੀ ਸੰਗਤ ਖੜੀ ਕਿ ਨਹੀਂ, ਸਾਰੀ ਲੇਬਰ ਹੀ ਖੜੀ ਏ। ਜੇ ਹੁਣੇ ਹੁਕਮ ਕਰਨਾ ਤੇ ਸਾਰੇ ਲੇਬਰ ਲੱਗੇਗੀ। ਮਿੱਟੀ ਦੀ ਟਰਾਲੀ ਵੀ ਨਹੀਂ ਆਈ ਵੀ, ਕੁਝ ਵੀ ਨਹੀਂ ਹੈਗਾ ਇੱਥੇ ਤੇ ਲੇਬਰ ਲੇਬਰ।
ਜੇ ਅਹ, ਢਾਹ ਹੋਰ ਲੱਗਦੀ ਆ ਤਾਂ ਕੀ ਬੰਨ ਨੂੰ ਨੁਕਸਾਨ ਹੋਵੇਗਾ?
ਬਾਜੀ, ਬੰਨ ਤਾਂ ਇਹ ਰਹਿ ਚਾਰ ਕਰਮਾ ਗਿਆ, ਬੰਨ ਤਾਂ ਖਤਮ ਹੈ।
ਤਾਂ ਕਿੰਨਾ ਕੁ ਨੁਕਸਾਨ ਅੱਗੇ ਹੋਵੇਗਾ? ਕਿੰਨੇ ਕੁ ਪਿੰਡ ਜਿਹੜੇ ਇਹਦੀ ਲਪੇਟ?
ਬਾਈ ਜੀ, ਚੌਦਾਂ ਪੰਦਰਾਂ ਪਿੰਡ ਨੇ ਜਿਹੜੇ ਨੁਕਸਾਨ ਨੁਕਸਾਨ ਹੋਣਾ ਹੋਣਾ। ਜਿਹੜੇ ਦਰਿਆ ਪਾਰ ਨੇ ਉਹ ਤਾਂ ਪੰਦਰਾਂ ਵੀਹ ਪਿੰਡ ਉਧਰ ਅਗੇ ਨੇ ਸਭ। ਪਹਿਲਾ ਨੰਬਰ ਸਾਡਾ ਪਿੰਡ ਹੈ ਵੀਵਕੇ ਹੀ ਏ, ਉਹਦੇ ਬਾਅਦ ਕੇਸਰ ਚ ਝੁੱਗੇ, ਬਸਤੀ ਵੀਵਕੇ, ਕੁੰਡਿਆਂ ਮੋਰਸਾ ਝੁੱਗੇ, ਨਿਆਲੇ ਕਿਲਚੇ, ਸਾਰਾ ਇਹ ਕੰਮ ਹੋਇਆ ਪਿਆ ਜੀ। ਹਾਂਜੀ, ਮੰਗ ਜੀ ਹੁਣ ਪ੍ਰਸ਼ਾਸਨ ਆਵੇ ਤੇ ਇੱਥੇ ਕੋਈ ਬੰਦੇ ਲੇਬਰ ਲਾਵੇ ਤੇ ਕੰਮ ਚੱਲੇ ਸਾਡੇ ਪਿੰਡ ਦਾ, ਕੋਈ ਇਹ ਬੰਨ ਦਾ ਮਸਲਾ ਹੱਲ ਹੋਵੇ।
ਤਾਂ ਮੰਗ ਕੀ ਕਰਦੇ ਹੋ?
ਨੋਚਾਂ ਬਣਦੇ ਨਹੀਂ, ਪੱਥਰਾਂ ਨਾਲ ਨੋਚ ਵੱਜਣੀ ਚਾਹੀਦੀ ਏ। ਮਿੱਟੀ ਦਾ ਲੋੜ ਜਾਂਦੀ, ਮਿੱਟੀ ਦਾ ਗੱਟੇ ਗਲ ਗਿਆ ਤੇ ਮਿੱਟੀ ਗਈ। ਪੱਥਰ ਕਰੇਟ ਵੱਜਣ ਤਾਰਾਂ ਦੇ ਤੇ ਉਹਦੇ ਨਾਲ ਕੰਮ ਹੋਣਾ, ਮਸਲਾ ਹੱਲ ਇਹਦਾ, ਨਹੀਂ ਤਾਂ ਪਾਣੀ ਨਹੀਂ ਰੋਕ ਸਕਦਾ ਜੀ ਇੱਥੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ।
ਗੁਰਨਾਮ ਸਿੰਘ ਜੀ, ਅਹ, ਕਿੰਨੀ ਕਿੱਥੇ ਢਾਹ ਜਿਹੜੀ ਲੱਗੀ ਹੋਈ ਹੈ?
ਹਾਂਜੀ, ਢਾਹ ਵੇਖੋ, ਇਧਰਲੀ ਸਾਈਡ ਤੇ ਲੱਗੀ ਹੋਈ ਹੈ ਜੀ। ਇਹਨੂੰ ਢਾਹ ਲਾਉਂਦਿਆਂ ਲਾਉਂਦਿਆਂ ਵੀ ਇਹਨੂੰ ਤੀਹ ਚਾਲੀ ਫੁੱਟ ਜਿਹੜਾ ਥੱਲੇ ਡੂੰਘਾਈ ਕਰ ਰਿਹਾ ਹੈ। ਥੱਲੇ ਡੂੰਘਾਈ ਕਰਕੇ ਇਹਦੇ ਵਿੱਚੋਂ ਹੀ ਪਾੜ ਪਾ ਸਕਦਾ ਹੈ। ਜੇ ਆਪਣੇ ਕੋਲ ਕੋਈ ਗੱਟੇ ਹੋਣਗੇ ਤੇ ਗੱਟੇ ਆਪਾਂ ਉਹਨਾਂ ਨੂੰ ਲਾਏ ਜਾਣਗੇ, ਬੰਦ ਕੀਤੇ ਜਾਣਗੇ, ਇਸ ਕਰਕੇ ਰੁਕ ਸਕਦਾ ਹੈ। ਜੇ ਆਪਾਂ ਗੱਲਾਂ ਨਾਲ ਹੀ ਕੀਤੀ ਜਾਗੇ, ਇਹ ਗੱਲਾਂ ਨਾਲ ਤਾਂ ਬੰਦ ਨਹੀਂ ਹੋਣਾ। ਜੇ
ਪਾਣੀ ਦੀ ਗੱਲ ਕਰ ਲਈਏ, ਕਿੰਨੀ ਕੁ ਸਪੀਡ ਆ ਪਾਣੀ ਦੀ?
ਪਾਣੀ ਦੀ ਬਹੁਤ, ਇੰਨੀ ਤਾਂ ਗੋਲੀ ਨਹੀਂ ਚੱਲਦੀ ਜਿੰਨੀ ਪਾਣੀ ਦੀ ਸਪੀਡ ਹੈ ਜੀ। ਪਾਣੀ ਬਹੁਤ ਤੇਜ਼ ਆ। ਜਿਹੜੇ ਗੱਟੇ ਲਿਆਂਦੇ ਆ, ਉਹ ਖਾਲੀ ਟਰਾਲੀ ਦੇ ਵਿੱਚ ਹੀ ਪਏ ਆ। ਵੇਖੋ ਹੁਣ ਅੱਜ ਭਰਿੰਦੇ ਆ ਕਿ ਕੱਲ ਭਰਿੰਦੇ ਆ, ਅਜੇ ਪਰ ਭਰੀਵਣ ਦਾ ਕੋਈ ਇੰਤਜ਼ਾਮ ਨਹੀਂ ਹੋਇਆ। ਮਿੱਟੀ ਆਏਗੀ, ਗੱਟੇ ਭਰੀਣਗੇ, ਫਿਰ ਸਾਈਡਾਂ ਤੇ ਲੱਗੇ ਜਾਣਗੇ। ਜਿੱਥੋਂ ਪਾੜ ਪੈ ਸਕਦਾ, ਉਹਨੂੰ ਆਪਾਂ ਪਹਿਲਾਂ ਹੀ ਬੰਦ ਕਰ ਲਈਏ। ਜਿਹੜਾ ਵੀ ਇੱਥੇ ਆਉਂਦਾ ਹੈ,
ਇਹ ਤਾਂ ਤਿਆਰ ਹੋ ਗਿਆ, ਗੱਟਾ ਲੈ ਕੇ ਵਿਚਾਰਾ ਮਿੱਟੀ ਭਰਾਂਗਾ।
ਆਹ ਵੇਖੋ ਜੀ, ਮੇਰੇ ਕੋਲ ਆਹ ਗੱਟਾ ਹੈ। ਮੈਂ ਆਖਿਆ ਜੇ ਗੱਟੇ ਵੀ ਨਾ ਆਏ ਤਾਂ ਮੈਂ ਇਕੱਲਾ ਹੀ ਲੱਗ ਪਾਂਦਾ। ਹੋ ਸਕਦਾ ਮੈਨੂੰ ਵੇਖ ਕੇ ਹੋਰ ਵੀ ਲੋਕ ਲੱਗ ਪੈਣ, ਕਹਿਣਗੇ ਵੀ ਵਾਕਿਆ ਹੀ ਇਕੱਲਾ ਬੰਦਾ ਇੱਕ ਜਣਾ ਲੱਗ ਗਿਆ। ਪਰ ਇੱਕ ਦੇ ਹੱਥੋਂ ਨਹੀਂ ਦਰਿਆ ਰੁਕਦੇ, ਇਹ ਕਦੇ ਵੀ ਦਰਿਆ ਨਹੀਂ ਰੁਕਦੇ। ਪਰ ਹੱਥ ਜੋੜਨੇ ਪੈਂਦੇ, ਜੇ ਵਾਪਸ ਹੋ ਜਾਵੇ ਤਾਂ ਚੰਗੀ ਗੱਲ ਏ, ਜੇ ਨਹੀਂ ਤਾਂ ਗੱਟੇ ਆਣਗੇ, ਉਹਨਾਂ ਨਾਲ ਸਾਰੇ ਤੋੜ ਬੰਨ ਬੰਦ ਕੀਤੇ ਜਾਣਗੇ ਜੀ।